ਹਾਂਜੀ ਸੱਚਾ ਯਾਦਵ ਜੀ, ਅੱਜ ਹਵਨ ਕਰਾ ਰਹੇ ਹੋ ਡੀ ਜ਼ੋਨ ਦੇ ਵਿੱਚ ਕਾਰਪੋਰੇਸ਼ਨ ਦਫ਼ਤਰ, ਕੀ ਵਜ੍ਹਾ?
ਦੋਸਤ, ਹਵਨ ਉਦੋਂ ਹੀ ਕੀਤਾ ਜਾਂਦਾ ਜਦੋਂ ਤੁਹਾਨੂੰ ਖੁਸ਼ੀ ਹੋਵੇ, ਕੋਈ ਚੰਗਾ ਕੰਮ ਹੋਇਆ ਹੋਵੇ। ਔਰ ਐਨਜੀਟੀ ਨੇ ਵਾਕਈ ਕਾਬਿਲੇ ਤਾਰੀਫ ਕੰਮ ਕੀਤਾ ਵਾ, ਸੌ ਕਰੋੜ ਰੁਪਏ ਜੁਰਮਾਨਾ ਸਾਡੇ ਨਗਰ ਨਿਗਮ ਲੁਧਿਆਣੇ ਨੂੰ ਲਗਾ ਕੇ ਇਹ ਇੱਕ ਬਹਾਦਰੀ ਦਾ ਕੰਮ ਕੀਤਾ, ਇੱਕ ਬਾਹੂਬਲੀ ਵਾਲਾ ਕੰਮ ਕੀਤਾ, ਇੱਕ ਉਹ ਕੰਮ ਕੀਤਾ ਵਾ ਜਿਹਨੇ ਸਾਬਤ ਕੀਤਾ ਵਾ ਕਿ ਹਾਂ, ਕਾਨੂੰਨ ਜ਼ਿੰਦਾ ਹੈ। ਹਾਂ, ਐਨਜੀਟੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹ ਕੰਮ ਕਰਕੇ ਸਬੂਤ ਦਿੱਤਾ ਵਾ ਕਿ ਕਾਨੂੰਨ ਜ਼ਿੰਦਾ ਵਾ, ਇਨਸਾਫ ਹਲੇ ਵੀ ਜ਼ਿੰਦਾ ਵਾ। ਔਰ ਇਸ ਦੇਸ਼ ਦੇ ਵਿੱਚ ਇਸ ਦੇਸ਼ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਬਣਾਇਆ ਸੀਗਾ ਕਿ ਸਭ ਲਈ ਇੱਕ, ਹਰ ਚੀਜ਼ ਇੱਕ, ਉਹ ਸੰਵਿਧਾਨ ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹ ਸੌ ਕਰੋੜ ਰੁਪਏ ਦਾ ਜੁਰਮਾਨਾ ਲਗਾ ਕੇ ਸਾਬਤ ਕਰਤਾ ਕਿ ਵਾਕਈ ਬਾਬਾ ਅੰਬੇਦਕਰ ਸਾਹਿਬ ਦੇ ਉਸ ਸੰਵਿਧਾਨ ਨੂੰ ਇਹਨਾਂ ਨੇ ਨਤਮਸਤਕ ਕੀਤਾ ਵਾ। ਉਹ ਕਿਵੇਂ ਕੀਤਾ, ਮੈਂ ਦੱਸ ਦਿੰਦਾ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਪਹਿਲਾਂ ਤਾਂ ਆਪਣੇ ਲੁਧਿਆਣੇ ਵਾਲਿਆਂ ਨੂੰ, ਇੱਕ ਗੱਲ ਪੁੱਛਣਾ ਚਾਹੁੰਦਾ Punjab ਵਾਲਿਆਂ ਨੂੰ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਜੇ ਤੁਸੀਂ ਲੋਕ ਪ੍ਰਾਪਰਟੀ ਟੈਕਸ ਨਹੀਂ ਭਰਦੇ ਤਾਂ ਕੀ ਜੁਰਮਾਨਾ ਤੁਹਾਨੂੰ ਲੱਗਦਾ ਜਾਂ ਨਹੀਂ ਲੱਗਦਾ? ਤੁਹਾਨੂੰ ਪੈਨਲਟੀ, ਤੁਹਾਨੂੰ ਜੇ ਤੁਸੀਂ ਪ੍ਰਾਪਰਟੀ ਟੈਕਸ ਨਹੀਂ ਭਰਦੇ ਤਾਂ ਨਾਲ ਪੈਨਲਟੀ ਲੱਗਦੀ ਜਾਂ ਨਹੀਂ ਲੱਗਦੀ? ਲੱਗਦੀ ਹੈ ਨਾ। ਤਾਂ ਫਿਰ ਜੇ ਨਗਰ ਨਿਗਮ ਕਾਰਪੋਰੇਸ਼ਨ ਨੇ ਇੰਨੇ ਸਾਲ ਤੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਐਨਜੀਟੀ ਦੀ ਟੀਮ, ਐਨਜੀਟੀ ਚੀਕਦੀ ਰਹਿ ਗਈ, ਚੀਕ ਚੀਕ ਕੇ ਅੱਜ ਐਨਜੀਟੀ ਨੇ ਹਾਰ ਕੇ ਅਗਰ ਸੌ ਕਰੋੜ ਦਾ ਜੁਰਮਾਨਾ ਲਗਾਤਾ ਤਾਂ ਕੀ ਗਲਤ ਕੀਤਾ? ਐਨਜੀਟੀ ਨੇ ਜੁਰਮਾਨਾ ਉਦੋਂ ਲਗਾਇਆ ਜਦੋਂ ਅੱਜ ਲੁਧਿਆਣੇ ਸ਼ਹਿਰ ਦੀ ਜ਼ਮੀਨ ਜ਼ਹਿਰੀਲੀ ਹੋ ਗਈ, ਜਦੋਂ ਪਾਣੀ ਜ਼ਹਿਰੀਲਾ ਹੋ ਗਿਆ, ਜਦੋਂ ਹਵਾ ਜ਼ਹਿਰੀਲੀ ਹੋ ਗਈ। ਆ ਮੇਰੇ ਹੱਥ ਵਿੱਚ ਅਖਬਾਰਾਂ ਨੇ, ਕਟਿੰਗਸ ਹੈ, ਮੇਰੇ ਹੱਥ ਵਿੱਚ ਉਹ ਪੇਪਰਸ ਹੈ, ਉਹ ਡਾਕੂਮੈਂਟਸ ਹੈ ਜਿਹੜਾ ਖੁਲਾਸਾ ਕਰਦੇ ਪਏ ਨੇ। ਲੁਧਿਆਣੇ ਸ਼ਹਿਰ ਦੇ ਵਿੱਚ ਇਸ ਨਗਰ ਨਿਗਮ ਨੇ ਤਾਜਪੁਰ ਰੋਡ ਤੇ ਜਿਹੜੇ ਕੂੜੇ ਦੇ ਪਹਾੜ ਹੈ, ਜਾਣਦੇ ਹੋ ਜਿਹੜੇ ਪਹਾੜ ਹੈ, ਮਨਾਲੀ ਮਸੂਰੀ ਤੋਂ ਵੱਡੇ ਪਹਾੜ ਹੈ, ਮਨਾਲੀ ਮਸੂਰੀ ਤੋਂ ਵੱਡੇ ਪਹਾੜ ਹੈ। ਜੇ ਉਹਨਾਂ ਪਹਾੜਾਂ ਦੇ ਕੂੜੇ ਦੀ ਪ੍ਰੋਸੈਸਿੰਗ, ਕੂੜੇ ਦੀ ਕਟਾਈ ਜੇ ਅੱਜ ਨਗਰ ਨਿਗਮ ਕਰੇ ਤਾਂ ਛੇ ਤੋਂ ਸੱਤ ਸਾਲ ਲਗਾਤਾਰ ਕਰੇ ਤਾਂ ਮਸ਼ੀਨਰੀ ਚਾਹੀਦੀ ਹੈ, ਪੈਸਾ ਚਾਹੀਦਾ ਵਾ ਤਾਂ ਹੋਵੇ। ਕਈ ਸਾਲ ਲਗਾਤੇ, ਪੱਚੀ ਤੋਂ ਤੀਹ ਸਾਲ ਦੇ ਇਸ ਕੂੜੇ ਨੂੰ। ਅੱਜ ਤੋਂ ਠੀਕ ਸੱਤ ਸਾਲ ਪਹਿਲਾਂ A to Z ਨਾਮਕ ਕੰਪਨੀ ਨੂੰ ਅਕਾਲੀ ਦਲ ਜਦੋਂ ਸਰਕਾਰ ਸੀਗੀ ਤਾਂ ਸਾਡੇ ਨਗਰ ਨਿਗਮ ਨੇ A to Z ਨਾਮਕ ਕੰਪਨੀ ਨੂੰ ਠੇਕਾ ਦਿੱਤਾ। ਨੌ ਸਾਲਾਂ ਦੇ ਵਿੱਚ ਉਸ ਕੰਪਨੀ ਨੂੰ A to Z ਨੂੰ ਇੱਕ ਸੌ ਸੈਂਤੀ ਕਰੋੜ ਰੁਪਈਆ, ਇੱਕ ਸੌ ਸੈਂਤੀ ਕਰੋੜ ਰੁਪਈਆ ਅਸੀਂ ਦੇ ਦਿੱਤਾ। ਲੇਕਿਨ ਫੇਰ ਵੀ ਫੇਰ ਵੀ ਇੱਕ ਸੌ ਸੈਂਤੀ ਕਰੋੜ ਰੁਪਈਆ ਇਹ ਅਖਬਾਰਾਂ ਬੋਲਦੀਆਂ ਪਈਆਂ ਨੇ, ਦੇਣ ਦੇ ਬਾਵਜੂਦ ਵੀ ਕੂੜਾ ਜਿਉਂ ਦਾ ਤਿਉਂ, ਪ੍ਰੋਸੈਸਿੰਗ ਹੋਈ ਨਹੀਂ। ਆਮ ਆਦਮੀ ਨੂੰ ਕਿਹਾ ਜਾਂਦਾ ਵਾ ਕਿ ਗਿੱਲਾ ਕੂੜਾ ਅਲੱਗ, ਸੁੱਕਾ ਕੂੜਾ ਅਲੱਗ, ਆਮ ਆਦਮੀ ਨੂੰ। ਲੇਕਿਨ ਟਿੱਪਰਾਂ ਤੇ ਜਦੋਂ ਕੂੜਾ ਪਹੁੰਚਦਾ ਵਾ, ਉੱਥੇ ਟਿੱਪਰ ਜਦੋਂ ਲਿਫਟਿੰਗ ਕੀਤੀ ਜਾਂਦੀ ਹੈ, ਜਦੋਂ ਡੰਪਾਂ ਤੇ ਪਹੁੰਚਦਾ ਵਾ ਤਾਂ ਡੰਪਾਂ ਤੋਂ ਜਦੋਂ ਟਿੱਪਰ ਚੱਕਦੇ ਆ, ਟਿੱਪਰ ਉੱਥੇ ਜਾ ਕੇ ਉਲਟਾਉਂਦੇ ਆ, ਗਿੱਲਾ ਕੂੜਾ ਕੀ ਤੇ ਸੁੱਕਾ ਕੂੜਾ ਕੀ, ਸਭ ਮਿਕਸ ਹੋ ਜਾਂਦਾ ਵਾ। ਇੱਕ ਸੌ ਸੈਂਤੀ ਕਰੋੜ ਰੁਪਇਆ ਬਰਬਾਦ ਕਰਤਾ। A to Z company ਜਿਹੜੀ ਸੀਗੀ ਡਿਸਮਿਸ ਕਰਤੀ, ਛੁੱਟੀ ਕਰਤੀ, ਉਹਦਾ ਕਰਾਰ ਖਤਮ ਕਰ ਦਿੱਤਾ ਗਿਆ। ਇੱਕ ਸੌ ਸੈਂਤੀ ਕਰੋੜ ਕਿੰਦਾ ਬਰਬਾਦ ਹੋਇਆ? ਲੁਧਿਆਣੇ ਸ਼ਹਿਰ ਦੀ ਜਨਤਾ ਦਾ। ਇੱਕ ਸੌ ਸੈਂਤੀ, ਉਹ ਇੱਕ ਉਹ ਇੱਕ ਸੌ ਇੱਕ ਸੌ ਸੈਂਤੀ ਰੁਪਈਏ ਨਹੀਂ ਸੀਗੇ, ਇੱਕ ਸੌ ਸੈਂਤੀ ਕਰੋੜ ਰੁਪਇਆ ਸੀਗਾ ਲੁਧਿਆਣੇ ਸ਼ਹਿਰ ਦੇ ਲੋਕਾਂ ਦਾ।
ਹਾਲੇ ਤੁਸੀਂ ਕਹਿੰਦੇ ਹੋ ਸਾਡੇ ਤੇ ਸਾਡੇ ਤੇ ਸਾਡੇ ਤੇ ਇਹ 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 ਸੌ ਕਰੋੜ ਦਾ ਜੁਰਮਾਨਾ ਨਾ ਲਾਇਆ ਜਾਵੇ। ਮੈਂ ਤਾਂ ਕਹਿੰਦਾ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਇੱਕ ਸੌ ਸੈਂਤੀ ਕਰੋੜ ਰੁਪਇਆ ਕਿੱਥੇ ਕਿਉਂ ਬਰਬਾਦ ਕੀਤਾ ਗਿਆ। ਅੱਜ ਤਾਜ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ। ਮੈਂ ਤਾਂ ਇਹ ਕਹਿੰਦਾ ਨਗਰ ਨਿਗਮ ਦੇ ਅਧਿਕਾਰੀ, ਮੈਂ ਕੱਲ੍ਹ ਪੁੱਛਦਾ, ਜਦ ਪ੍ਰਾਪਰਟੀ ਟੈਕਸ ਜਦ ਮੈਂ ਪ੍ਰਾਪਰਟੀ ਟੈਕਸ ਨਹੀਂ ਭਰਿਆ, ਜੁਰਮਾਨਾ ਮੈਂ ਦੇਣਾ, ਤਾਂ ਜ਼ਿੰਮੇਦਾਰ ਅਧਿਕਾਰੀ ਜਿਨ੍ਹਾਂ ਦੇ ਕਰਕੇ ਅੱਜ ਉਸ ਏਰੀਏ ਦੇ ਦੋ ਕਿਲੋਮੀਟਰ ਦੇ ਏਰੀਏ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਹੋਇਆ ਵਾ। ਇੱਕ ਸਾਲ ਪੁਰਾਣੀ ਰਿਪੋਰਟ ਹੈ, ਇੱਕ ਸਾਲ ਪਹਿਲਾਂ ਦੋ ਕਿਲੋਮੀਟਰ ਦਾ ਪਾਣੀ ਖੁਦ ਐਨਜੀਟੀ ਨੇ ਖੁਲਾਸਾ ਕੀਤਾ, ਏਰੀਏ ਦਾ ਪਾਣੀ ਰਿਪੋਰਟ ਜ਼ਾਹਿਰ ਕੀਤੀ ਹੈ, ਮੇਰੇ ਹੱਥ 'ਚ ਰਿਪੋਰਟਾਂ ਦੇ ਕਾਗਜ਼ ਹੈ, ਪਾਣੀ ਜ਼ਹਿਰੀਲਾ ਹੋ ਚੁੱਕਿਆ ਉਸ ਏਰੀਏ ਦਾ। ਔਰ ਉੱਥੇ ਇਲੀਗਲ ਕਲੋਨੀਆਂ ਕੌਣ ਕਟਵਾ ਰਿਹਾ ਹੈ? ਲੱਖਾਂ ਲੋਕ ਉਹ ਪਾਣੀ ਪੀਂਦੇ ਪਏ ਹੈ, ਮੌਤ ਵੰਡੀ ਜਾ ਰਹੀ ਹੈ, ਕੈਂਸਰ ਦੇ ਪੇਸ਼ੈਂਟ ਬਣਦੇ ਪਏ ਹੈ, ਕੌਣ ਜ਼ਿੰਮੇਵਾਰ ਹੈ? ਗ੍ਰੀਨ ਬੈਲਟ ਗ੍ਰੀਨ ਬੈਲਟ ਤਾਂ ਕੀ ਬਣਾਣੀ ਤੁਸੀਂ? ਐਨਜੀਟੀ ਦਾ ਕਦੀ ਕਹਿਣਾ ਨਹੀਂ ਇਸ ਡਿਪਾਰਟਮੈਂਟ ਨੇ ਮੰਨਿਆ। ਅੱਜ ਐਨਜੀਟੀ ਨੇ ਸਖਤੀ ਕੀਤੀ ਤਾਂ ਹੜਬੜਾਹਟ ਕਿਉਂ? ਹੜਬੜਾਹਟ ਕਿਉਂ? ਆਮ ਆਦਮੀ ਲਈ ਕਾਨੂੰਨ ਅਲੱਗ, ਉਹ ਪ੍ਰਾਪਰਟੀ ਟੈਕਸ ਨਾ ਭਰੇ ਤਾਂ ਪੈਨਲਟੀ ਨਾਲ ਪੈਸੇ ਦੇਵੇ। ਤੁਸੀਂ ਲੋਕ ਜ਼ਿੰਮੇਵਾਰੀ ਨਾ ਭਰੋ ਤਾਂ ਸੌ ਕਰੋੜ ਦਾ ਜੁਰਮਾਨਾ, ਹਮ ਹਾਈ ਕੋਰਟ ਮੇਂ ਜਾਏਂਗੇ। ਇੱਕ ਤਰਫਾ ਫੈਸਲਾ ਹੈ। ਸੱਤ ਬੱਚਿਆਂ ਦੀ ਜਾਨ ਚਲੀ ਗਈ ਉਸ ਕੂੜੇ ਦੇ ਡੰਪ ਤੇ। ਹਰ ਸਾਲ ਅੱਗ ਲੱਗਣ ਕਰਕੇ ਇਸੇ ਸਾਲ ਅੱਗ ਲੱਗੀ। ਮਿਥੇਨ ਗੈਸ, ਜਦੋਂ ਕੂੜੇ ਤੇ ਅੱਗ ਲੱਗਦੀ ਹੈ ਨਾ, ਤਾਂ ਮਿਥੇਨ ਗੈਸ ਵਰਗੀਆਂ ਜ਼ਹਿਰੀਲੀਆਂ ਗੈਸਾਂ ਉੱਥੇ ਨਿਕਲਦੀਆਂ ਪਈਆਂ ਵਾ। ਆਬੋ ਹਵਾ ਸਾਡੀ ਦੂਸ਼ਿਤ, ਪਾਣੀ ਸਾਡਾ ਦੂਸ਼ਿਤ, ਜ਼ਮੀਨ ਸਾਡਾ ਦੂਸ਼ਿਤ, ਰਹਿਣ ਦੇ ਕਾਬਲ ਸਾਡਾ ਸ਼ਹਿਰ ਨਹੀਂ ਰਿਹਾ। ਔਰ ਕਿਹਾ ਜਾਂਦਾ ਵਾ ਕਿ ਲੋਕ ਇਹੋ ਜਿਹੇ ਹੈ। ਜ਼ਿੰਮੇਵਾਰੀ ਤੁਸੀਂ ਨਾ ਨਿਭਾਓ। ਇੱਕ ਸੌ ਸੈਂਤੀ ਕਰੋੜ ਰੁਪਈਆ, ਇੱਕ ਸੌ ਸੈਂਤੀ ਕਰੋੜ ਰੁਪਈਆ ਬਰਬਾਦ ਕਰ ਦਿੱਤਾ ਗਿਆ, ਬੱਚਿਆਂ ਦੀ ਜਾਨ ਚਲੀ ਗਈ, ਪੀਣ ਦਾ ਪਾਣੀ ਜ਼ਹਿਰੀਲਾ ਹੋ ਗਿਆ। ਪੱਚੀ ਤੋਂ ਤੀਹ ਸਾਲ ਦੇ ਕੂੜੇ ਦੇ ਡੰਪ ਦੀ ਪ੍ਰੋਸੈਸਿੰਗ ਕੀਤੀ ਹੀ ਨਹੀਂ ਗਈ। ਇੰਦੌਰ ਗਏ, ਸਾਊਥ ਗਏ, ਅਧਿਕਾਰੀ ਕਈ ਜਗ੍ਹਾ ਤੇ ਭੇਜੇ ਗਏ, ਲੇਕਿਨ ਇਹਨਾਂ ਨੂੰ ਕੋਈ ਟੀਮ ਨਹੀਂ ਮਿਲੀ, ਕੋਈ ਠੇਕੇਦਾਰ ਨਹੀਂ ਮਿਲਿਆ ਪ੍ਰੋਸੈਸਿੰਗ ਵਾਸਤੇ। ਹੁਣ ਵੀ ਦੋ ਮਹੀਨੇ ਪਹਿਲਾਂ ਕਹਿੰਦੇ ਸੀ ਕਿ ਬੜੀ ਜਲਦੀ ਅਸੀਂ ਪ੍ਰੋਸੈਸਿੰਗ ਸ਼ੁਰੂ ਕਰਨ ਲੱਗੇ ਹਾਂ, ਲੇਕਿਨ ਹਾਲੇ ਤੱਕ ਨਹੀਂ ਹੋਈ। ਮਹੀਨੇ ਦੋ ਮਹੀਨੇ ਦੇ ਵਿੱਚ ਕਰ ਦਿਓ ਸ਼ੁਰੂ ਪ੍ਰੋਸੈਸਿੰਗ। ਨਗਰ ਨਿਗਮ ਲਿਖਤ ਦਿੰਦੇ ਹੋ ਐਨਜੀਟੀ ਨੂੰ, ਕਰਦੇ ਹੋ ਵਾਅਦਾ, ਕਹਿੰਦੇ ਹੋ ਸੌ ਕਰੋੜ ਰੁਪਏ ਅਸੀਂ ਲੋਨ ਲਵਾਂਗੇ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ। ਆ ਕੁਛ ਮਹੀਨੇ ਪਹਿਲਾਂ ਤੁਸੀਂ ਕਹਿੰਦੇ ਪਏ ਹੋ ਕਿ ਡੇਢ ਸੌ ਕਰੋੜ ਰੁਪਈਆ ਅਸੀਂ ਤਾਜਪੁਰ ਰੋਡ ਦੇ ਇਸ ਡੰਪ ਕਰਕੇ, ਇਸ ਡੰਪ ਦੇ ਕੂੜੇ ਕਰਕੇ, डंप साइट पर पड़े पंद्रह ਲੱਖ ਟਨ कूड़े का निपटारा करने के निगम ले गया डेढ़ सौ ਕਰੋੜ ਰੁਪਏ। ਇਹ ਖਬਰ ਜਿਹੜੀ ਹੈਗੀ ਦੋ ਹਜ਼ਾਰ ਵੀਹ ਦੀ ਹੈ। ਖੁਦ ਨਿਗਮ ਮੰਨਦਾ ਪਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਕਿ ਪੰਦਰਾਂ ਲੱਖ ਟਨ ਮੈਟ੍ਰਿਕ ਕੂੜਾ ਨਿਪਟਾਰੇ ਲਈ ਡੇਢ ਸੌ ਕਰੋੜ ਲਵਾਂਗੇ। ਫਿਰ ਬਿਆਨ ਆਇਆ ਕਿ ਅਸੀਂ ਸੌ ਕਰੋੜ ਰੁਪਇਆ ਸ਼ਹਿਰ ਦੀ ਡਿਵੈਲਪਮੈਂਟ ਲਈ ਲਵਾਂਗੇ। ਲੋਨ ਲੈਣਾ ਹੀ ਕਿਉਂ ਹੈ? ਲੋਨ ਲੈਣਾ ਹੀ ਕਿਉਂ ਹੈ? ਮੈਂ ਲੋਕਲ ਬਾਡੀ ਮੰਤਰੀ ਨਿੱਜਰ ਸਾਹਿਬ ਨੂੰ, ਸਾਡੀ Aam Aadmi Party ਦੀ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ, ਸਾਡੇ ਐਮਐਲਏ ਨੂੰ ਬੇਨਤੀ ਕਰਾਂਗਾ, ਜਿਹੜਾ ਚਿੱਟਾ ਹਾਥੀ ਪਾਲਿਆ ਹੋਇਆ ਨਾ, ਚਿੱਟਾ ਹਾਥੀ ਜਿਹੜਾ ਅਕਾਲੀ ਦਲ ਸਰਕਾਰ 'ਚ ਬਣਾਇਆ, ਬਣ ਅਕਾਲੀ ਦਲ ਸਰਕਾਰ ਨੇ ਬਣਾਇਆ ਗਿਆ ਸੀਗਾ, ਜਿਹੜਾ ਜਰਜਰ ਹੋ ਰਿਹਾ ਵਾ ਪੱਖੋਵਾਲ ਰੋਡ ਤੇ ਇੰਡੋਰ ਸਟੇਡੀਅਮ, ਚਾਰ ਹਜ਼ਾਰ ਬੰਦੇ ਦੀ ਕਪੈਸਿਟੀ, ਲੇਕਿਨ ਮਹਿਜ ਪਾਰਕਿੰਗ ਦੋ ਸੌ ਬੰਦੇ ਦੀ, ਟ੍ਰੈਫਿਕ ਜਾਮ। ਹਾਲੇ ਤੱਕ ਅੱਜ ਸੱਤ ਤੋਂ ਅੱਠ ਸਾਲ ਹੋ ਗਏ, ਉੱਥੇ ਮੀਟਰ ਹੀ ਨਹੀਂ ਲਗਾਇਆ ਗਿਆ, ਮੀਟਰ ਨਹੀਂ ਲਗਾਇਆ ਗਿਆ। ਬਿਲਡਿੰਗ ਪਈ ਪਈ ਜਰਜਰ ਹੋ ਰਹੀ ਹੈ। ਉਹਨੂੰ ਵੇਚੋ ਨਾ, ਸੌ ਕਰੋੜ ਆ ਜਾਏਗਾ। ਰਾਣੀ ਝਾਂਸੀ ਕੰਪਲੈਕਸ ਵੇਚੋ, ਘੁਮਾਰ ਮੰਡੀ ਜਿਹਦੇ ਰੇਹੜੀਆਂ ਲੱਗਦੀਆਂ ਵਾ, ਦੋ ਸੌ ਕਰੋੜ ਆ ਜਾਣਗੇ। ਲੋਨ ਲੈਣ ਦੀ ਲੋੜ ਹੀ ਨਹੀਂ, ਲੋਨ ਲੈਣ ਦੀ ਲੋੜ ਹੀ ਨਹੀਂ। ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ, ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਮਾਸੂਮ ਸੱਤ ਬੱਚੇ, ਉਹਨਾਂ ਪਰਿਵਾਰ ਦੇ ਸੱਤ ਲੋਕਾਂ ਦਾ, ਜਿਨ੍ਹਾਂ ਚੋਂ ਚਾਰ ਮਾਸੂਮ ਬੱਚੇ ਸੀ, ਇੱਕ ਬੱਚੇ ਦਾ ਪੈਰ ਝੁਲਸਿਆ ਮੇਰੇ ਹੱਥ ਵਿੱਚ ਉਸ ਦਿਨ ਸੀਗਾ। ਮੈਂ ਸਰਦਾਰ ਜਸਬੀਰ ਸਿੰਘ ਜੀ ਨੂੰ ਵੀਡੀਓਜ਼ ਭੇਜੀਆਂ, ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਉਸ ਤੋਂ ਜਸਬੀਰ ਸਿੰਘ ਜੀ ਹੁਣ ਲੁਧਿਆਣੇ ਆਏ, ਉਹਨਾਂ ਨੇ ਉਹ ਸਾਰਾ ਮੌਕਾ ਦੇਖਿਆ, ਸੁਲਗਦੀ ਹੋਈ ਅੱਗ ਦੇਖੀ, ਉਹ ਸੁਲਗਦੀ ਹੋਈ ਝੋਂਪੜੀ ਵਾਲੀ ਜਗ੍ਹਾ ਤੇ ਗਏ ਜਿੱਥੇ ਮਾਸੂਮ ਬੱਚੇ ਮਰ ਗਏ, ਘਰ ਪਰਿਵਾਰ ਦੇ ਇੱਕ ਬੱਚਾ ਬਚ ਗਿਆ। ਸੋਚ ਕੇ ਦੇਖੋ, ਜਿਸ ਪਰਿਵਾਰ ਦੇ ਸੱਤ ਜੀ ਮਰ ਜਾਣ, ਸੱਤ ਜੀ ਮਰ ਜਾਣ, ਸੋਚ ਕੇ।
ਕੀ ਲੱਗਦਾ ਗੌਰਵ ਜੀ, ਜਿਹੜਾ ਇਹ ਸੌ ਕਰੋੜ ਰੁਪਏ ਦੀ ਰਾਸ਼ੀ ਦਾ ਜੁਰਮਾਨਾ ਹੋਇਆ, ਇਹ ਪਰਿਵਾਰ ਨੂੰ ਮਿਲੂਗਾ ਜਾਂ ਇਹ ਐਨਜੀਟੀ ਕੋਲ ਜਾਊਗਾ?
ਨਹੀਂ, ਪਰਿਵਾਰ ਨੂੰ ਤਾਂ ਐਨਜੀਟੀ ਨੇ ਕਿਹਾ ਕਿ ਪੰਜ ਸਾਢੇ ਪੰਜ ਲੱਖ ਰੁਪਏ ਉਸ ਬੱਚੇ ਨੂੰ ਦਿੱਤਾ ਜਾਏਗਾ ਔਰ ਕੁਝ ਪੈਸਾ ਲੱਖ ਰੁਪਏ ਸ਼ਾਇਦ ਕਹਿੰਦੇ ਸੀਗੇ, ਕੁਝ ਪੈਸਾ ਜਿਹੜਾ ਹੈਗਾ ਵਾ ਐਫ ਡੀ ਦੇ ਦਿੱਤੀ ਜਾਏਗੀ, ਲੱਖ ਰੁਪਏ ਦੇ ਕਰੀਬ ਹੁਣ ਦੇ ਦਿੱਤਾ ਜਾਏਗਾ, ਉਹ ਐਫ ਡੀ ਕਰਾ ਦਿੱਤੀ ਜਾਵੇ। ਉਹ ਬੱਚਾ ਹੈ ਕਿੱਥੇ? ਪਹਿਲੀ ਤਾਂ ਇਹ ਗੱਲ ਹੈ, ਕੀ ਇਹਨਾਂ ਨੂੰ ਪਤਾ ਵਾ ਬੱਚਾ ਕਿੱਥੇ ਇਹਨਾਂ ਦੇ ਲੱਭਿਆ ਹੋਇਆ ਵਾ? ਦੂਸਰੀ ਗੱਲ ਦੂਸਰੀ ਗੱਲ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਸਭ ਤੋਂ ਵੱਡੀ ਗੱਲ, ਇੱਕ ਸੌ ਸੈਂਤੀ ਕਰੋੜ ਰੁਪਏ ਨੌ ਸਾਲਾਂ 'ਚ ਬਰਬਾਦ ਕਰਤਾ।
ਪਰਿਵਾਰ ਨੇ ਇਲਜ਼ਾਮ ਪਰਿਵਾਰ ਨੇ
ਇੱਕ ਪਰਿਵਾਰ ਦੇ ਸੱਤ ਲੋਕ ਅਸੀਂ ਜਾਨ ਲੈ ਲਈ। ਮਿਥੇਨ ਗੈਸ ਮਿਥੇਨ ਗੈਸ ਆਬੋ ਹਵਾ 'ਚ ਸਾਡੇ ਕਰਕੇ, ਸਾਡੀ ਜ਼ਿੰਮੇਵਾਰੀਆਂ ਨਾ ਕਰਕੇ, ਜ਼ਮੀਨ ਦਾ ਪਾਣੀ ਅਸੀਂ ਦੋ ਕਿਲੋਮੀਟਰ ਦਾ, ਚਾਰ ਕਿਲੋਮੀਟਰ ਦਾ ਜ਼ਹਿਰੀਲਾ ਅੱਜ ਕਰਤਾ, ਧਰਤੀ ਮਾਤਾ ਅਸੀਂ ਜ਼ਹਿਰੀਲੀ ਕਰਤੀ, ਲੋਕਾਂ ਨੂੰ ਬਿਮਾਰੀਆਂ ਅਸੀਂ ਦਿੰਦੇ ਪਏ ਹਾਂ। ਇੰਨਾ ਕੁਝ ਹੋਣ ਦੇ ਬਾਵਜੂਦ ਇੰਨਾ ਕੁਝ ਹੋਣ ਦੇ ਬਾਵਜੂਦ ਕੀ ਨਗਰ ਨਿਗਮ ਹੁਣ ਆਪਣੀ ਜ਼ਿੰਮੇਵਾਰੀ ਕਰੇਗਾ ਪੂਰੀ? ਜੇ ਵਾਕਈ ਜਜ਼ਬਾ ਹੈ, ਜੇ ਵਾਕਈ ਲੋਕਾਂ ਦੀ ਜ਼ਿੰਦਗੀ ਦੀ ਟੈਨਸ਼ਨ ਹੈ, ਜੇ ਵਾਕਈ ਚਿੰਤਾ ਹੈ ਸੌ ਕਰੋੜ ਜੁਰਮਾਨੇ ਦੀ, ਤਾਂ ਪ੍ਰੋਸੈਸਿੰਗ ਕਰਕੇ ਦਿਖਾਓ ਨਾ। ਇੰਨੇ ਸਾਲ ਤੁਸੀਂ ਲੰਘਾਤੇ, ਇੰਨਾ ਟਾਈਮ ਤੁਸੀਂ ਲੰਘਾਤਾ, ਤੁਹਾਡੇ ਕੋਲ ਪ੍ਰੋਸੈਸਿੰਗ ਨਹੀਂ ਹੋਈ। ਜੇ ਤੁਸੀਂ ਪ੍ਰੋਸੈਸਿੰਗ ਸ਼ੁਰੂ ਕਰਤੀ ਹੁੰਦੀ, ਕੂੜੇ ਦੀ ਕਟਾਈ ਸ਼ੁਰੂ ਕਰਤੀ ਹੁੰਦੀ, ਤਾਂ ਐਨਜੀਟੀ ਤੁਹਾਨੂੰ ਜੁਰਮਾਨਾ ਲਾਉਂਦੀ ਕਿਉਂ? ਕੰਮ ਤੁਸੀਂ ਕਰਨਾ ਹੀ ਨਹੀਂ ਚਾਹੁੰਦੇ, ਇਸ ਕਰਕੇ।
ਗੌਰਵ ਜੀ ਗੌਰਵ ਜੀ ਸਵਾਲ ਇਹ ਵੀ ਹੈ, ਪਰਿਵਾਰ ਕਹਿੰਦਾ ਸਾਡੇ ਕੋਲੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਅਧਿਕਾਰੀ ਆਇਆ ਹੀ ਨਹੀਂ ਪਤਾ ਲੈਣ ਵਾਸਤੇ ਜਦੋਂ ਮੌਤ ਹੋਈ ਉਸ ਤੋਂ ਬਾਅਦ।
ਇਹ ਜਵਾਬ ਐਨਜੀਟੀ ਮੰਗੇਗੀ, ਇਹ ਜਵਾਬ ਸਾਡੀ ਸਰਕਾਰ ਮੰਗੇਗੀ, ਇਹ ਜਵਾਬ ਤੁਹਾਡੇ ਵਰਗੇ ਮੀਡੀਆ ਦੇ ਲੋਕ ਮੰਗਣਗੇ। ਔਰ ਇਹ ਜਵਾਬ ਮੈਂ ਕਹਿੰਦਾ ਲੁਧਿਆਣੇ ਸ਼ਹਿਰ ਦੇ ਲੋਕ ਜਾਗਣ, ਕੁਝ ਵਕਤ ਆਪਣੇ ਸ਼ਹਿਰ ਨੂੰ ਦੇਣ, ਨਹੀਂ ਤਾਂ ਯਾਦ ਰੱਖਿਓ ਇਹ ਲੁਧਿਆਣੇ ਸ਼ਹਿਰ 'ਚ ਕਾਂ ਬੋਲਣਗੇ। ਪਾਣੀ ਜਦੋਂ ਇੱਥੇ ਪੀਣ ਵਾਲਾ ਖਤਮ ਹੋ ਗਿਆ, ਅੱਜ ਦੂਸ਼ਿਤ ਹੋ ਚੁੱਕਿਆ, ਹਵਾ ਦੂਸ਼ਿਤ ਹੋ ਗਈ, ਅੱਜ ਜ਼ਮੀਨ ਦੂਸ਼ਿਤ ਹੋ ਚੁੱਕੀ ਹੋਈ ਹੈ। ਜਾ ਕੇ ਦੇਖੋ ਤਾਂ ਸਹੀ, ਚੈੱਕ ਤਾਂ ਕਰੋ ਹਸਪਤਾਲ ਕਿਉਂ ਭਰੇ ਪਏ ਹੈ, ਕੌਣ ਜ਼ਿੰਮੇਵਾਰ ਆ? ਮੇਰੇ ਪਿੱਛੇ ਜਿਹੜਾ ਬੈਨਰ ਲੱਗਿਆ, ਪੋਸਟਰ ਲੱਗਿਆ, ਇਹਦੀ ਇੱਕ ਇੱਕ ਗੱਲ ਦਾ ਜਵਾਬ ਜੇ ਨਗਰ ਨਿਗਮ ਕਾਰਪੋਰੇਸ਼ਨ ਮੇਰੇ ਮੂੰਹ ਤੇ ਆ ਕੇ ਦੇ ਦੇਵੇ ਕਿ ਹਾਂ ਮੈਂ ਝੂਠਾ, ਮੈਂ ਲੁਧਿਆਣਾ ਛੱਡਣ ਨੂੰ ਤਿਆਰ। ਸਰਦਾਰ ਜਸਬੀਰ ਸਿੰਘ ਐਨਜੀਟੀ ਦੀ ਟੀਮ ਨੂੰ ਮੈਂ ਫਿਰ ਇੱਕ ਵਾਰੀ ਵਧਾਈ ਦੇਣਾ ਚਾਹੂੰਗਾ, ਮੈਂ ਆਪਣੀ ਸਰਕਾਰਾਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਇਹ ਜਿਹੜਾ ਫੈਸਲਾ ਲਿੱਤਾ ਗਿਆ ਬੜਾ ਜ਼ਬਰਦਸਤ ਲਿੱਤਾ ਗਿਆ ਔਰ ਇਹ ਟਸ ਤੋਂ ਮਸ ਨਾ ਹੋਇਓ। ਔਰ ਨਗਰ ਨਿਗਮ ਕਾਰਪੋਰੇਸ਼ਨ ਅਗਰ ਜ਼ਰਾ ਜੀ ਵੀ ਜ਼ਿੰਮੇਦਾਰ ਹੈ ਤਾਂ ਪ੍ਰੋਸੈਸਿੰਗ ਸ਼ੁਰੂ ਕਰੇ, ਆਪਣੀ ਜ਼ਿੰਮੇਵਾਰੀ ਤੋਂ ਭੱਜੇ ਨਹੀਂ। ਔਰ ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ ਐਨਜੀਟੀ ਦੀ ਟੀਮ ਨੂੰ ਕਿ ਇਹ ਜੁਰਮਾਨਾ ਜਿਹੜਾ ਸੌ ਕਰੋੜ ਦਾ ਹੈ ਨਾ, ਇਹ ਤਾਂ ਜ਼ਿੰਮੇਦਾਰ ਅਧਿਕਾਰੀਆਂ ਜੇਬਾਂ ਤੇ ਲੱਗਣਾ ਚਾਹੀਦਾ ਸੀਗਾ, ਨਾ ਕਿ ਕਾਰਪੋਰੇਸ਼ਨ ਤੇ। ਇੱਕ ਆਮ ਆਦਮੀ ਜਦੋਂ ਟੈਕਸ ਨਹੀਂ ਭਰਦਾ, ਇੱਕ ਆਮ ਆਦਮੀ ਜਦੋਂ ਟੈਕਸ ਨਹੀਂ ਭਰਦਾ ਤਾਂ ਜੁਰਮਾਨਾ ਕਿਹਦੇ ਤੇ ਲੱਗਦਾ ਵਾ? ਜੁਰਮਾਨਾ ਪੈਨਲਟੀ ਕਿਹਨੂੰ ਪੈਂਦੀ ਹੈ? ਤੁਹਾਨੂੰ ਮੈਨੂੰ ਹੀ ਪੈਂਦੀ ਹੈ ਨਾ। ਤਾਂ ਫਿਰ ਤਾਂ ਫਿਰ ਇਹਨਾਂ ਨੂੰ ਪੈਨਲਟੀ ਕਿਉਂ ਨਹੀਂ ਪੈਣੀ ਚਾਹੀਦੀ? ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਇੱਕੋ ਦਿੱਤਾ, ਕਾਨੂੰਨ ਇੱਕੋ ਦਿੱਤਾ ਵਾ, ਤਾਂ ਇਹ ਅਲੱਗ-ਅਲੱਗ ਕਿਉਂ? ਅੱਜ ਐਨਜੀਟੀ ਨੇ ਇੱਕ ਕਾਨੂੰਨ ਸਾਬਤ ਕਰਕੇ ਦਿਖਾਇਆ ਕਿ ਸਭ ਲਈ ਇੱਕ ਹੈ। ਇਹ ਜੁਰਮਾਨਾ ਸੌ ਕਰੋੜ ਦਾ ਜ਼ਰੂਰ ਹੋਣਾ ਚਾਹੀਦਾ। ਧੰਨਵਾਦ।